ਭਾਰਤ ਅੰਦਰ ਫੈਡਰਲਿਜ਼ਮ ਅਤੇ ਡੀਸੈਂਟਰਲਾਈਜੇਸ਼ਨ, ਭਾਵ ਕੇਂਦਰ ਤੇ ਰਾਜਾਂ ਦੇ ਵਿੱਚ ਜਿਹੜੇ ਸਬੰਧ ਨੇ, ਉਧਰ ਰਾਜਾਂ ਦੇ ਅਧਿਕਾਰਾਂ ਦਾ ਮਾਮਲਾ ਤੇ ਦੂਜਾ ਜਿਹੜੀ ਜਮਹੂਰੀਅਤ ਹੈ, ਹੇਠਾਂ ਤੱਕ ਲੋਕਾਂ ਨੂੰ ਉਹਦੇ ਬਾਰੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਿੱਸੇਦਾਰੀ ਬਣਾਉਣ ਦਾ ਮਾਮਲਾ, ਇਹ ਦੋਨੋਂ ਗੱਲਾਂ ਬਹੁਤ ਨੇੜਿਓਂ ਜੁੜੀਆਂ ਹੋਈਆਂ ਨੇ। ਫੈਡਰਲਿਜ਼ਮ, ਜਮਹੂਰੀਅਤ ਤੇ ਤਾਕਤਾਂ ਦਾ ਵਿਕੇਂਦਰੀਕਰਨ। ਔਰ ਇਹ ਸਾਰੇ ਮਾਮਲੇ ਦੇ ਵਿੱਚ ਲਗਾਤਾਰ ਜਦੋਂ ਤੋਂ ਭਾਰਤੀ ਸੰਵਿਧਾਨ ਲਾਗੂ ਹੋਇਆ, ਫੈਡਰਲਿਜ਼ਮ ਦੀ ਲੜਾਈ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ, ਅਕਾਲੀ ਦਲ ਦੇ ਮੋਰਚਿਆਂ ਤੋਂ ਲੈ ਕੇ ਪੱਛਮੀ ਬੰਗਾਲ, ਤਾਮਿਲਨਾਡੂ, ਅੱਜ ਕੱਲ੍ਹ ਵੀ ਸਾਰੀਆਂ ਸਟੇਟਾਂ ਇਹ ਕਹਿ ਰਹੀਆਂ ਨੇ ਕਿ ਕੇਂਦਰ ਸਰਕਾਰ ਸਾਰੇ ਹੱਕ ਰੱਖੀ ਬੈਠੀ ਹੈ, ਰਾਜਾਂ ਨੂੰ ਅਧਿਕਾਰ ਨਹੀਂ ਦੇ ਰਹੀ, ਰਾਜਾਂ ਨੂੰ ਬਣਦਾ ਸਨਮਾਨ ਨਹੀਂ ਦੇ ਰਹੀ। ਔਰ ਲਗਾਤਾਰ ਇਹ ਚੱਲਦਾ ਰਿਹਾ ਕਿ ਕੇਂਦਰ ਕੋਲ ਅਧਿਕਾਰ ਘੱਟ ਹੋਣੇ ਚਾਹੀਦੇ ਨੇ, ਬਲਕਿ ਰਾਜਾਂ ਕੋਲ ਜ਼ਿਆਦਾ ਹੋਣੇ ਚਾਹੀਦੇ, ਕਿਉਂਕਿ ਨੇੜੇ ਨੇ ਔਰ ਲੋਕਾਂ ਦੇ ਔਰ ਸਾਰੇ ਲੋਕਾਂ ਦੇ ਵੈਲਫੇਅਰ ਦੀਆਂ ਸਕੀਮਾਂ, ਬਾਕੀ ਦੀਆਂ ਚੀਜ਼ਾਂ ਉਹਦੇ ਨੇੜਿਓਂ ਚੱਲਣੀਆਂ ਚਾਹੀਦੀਆਂ ਨੇ। ਪਰ ਇਹਦੇ ਨਾਲ ਦੀ ਨਾਲ ਦੂਜਾ ਨੁਕਤਾ ਵੀ ਨਾਲ ਹੀ ਹੈ। ਦੋਨਾਂ ਗੱਲਾਂ ਨੂੰ ਜੋੜ ਕੇ ਜੇ ਦੇਖਿਆ ਜਾਏਗਾ ਤਾਂ ਜ਼ਿਆਦਾ ਜਿਹੜੀ ਜਮਹੂਰੀਅਤ ਹੈ ਤੇ ਡੈਮੋਕ੍ਰੇਸੀ ਹੈ ਜਾਂ ਲੋਕਤੰਤਰ ਹੈ, ਉਹ ਸਮਝ 'ਚ ਆਉਂਦਾ। ਇਸੇ ਤਰੀਕੇ ਦੇ ਨਾਲ ਤਾਕਤ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ, ਮੰਤਰੀ ਮੰਡਲ ਦੇ ਕੋਲ ਹੋਵੇ ਜਾਂ ਫਿਰ ਇੱਕ ਕਾਫੀ ਵੱਡਾ ਹਿੱਸਾ ਉਹਦਾ ਜੇਕਰ ਚੰਡੀਗੜ੍ਹ ਦੇ ਵਿੱਚ ਆ ਜਾਂਦਾ, ਮੁੱਖ ਮੰਤਰੀ ਕੋਲ, ਉਹਦੇ ਮੰਤਰੀਆਂ ਕੋਲ ਜਾਂ ਈਵਨ ਐਮਐਲਏ ਕੋਲ ਵੀ ਮੰਨ ਲਓ, ਤਾਂ ਵੀ ਕੀ ਹੇਠਾਂ ਦੇ ਢਾਂਚੇ ਦੇ ਵਿੱਚ ਤਬਦੀਲੀ ਨਹੀਂ ਹੋਣੀ ਚਾਹੀਦੀ? ਉਹ ਅਧਿਕਾਰ ਨੀਚੇ ਲੋਕਾਂ ਤੱਕ ਨਹੀਂ ਜਾਣੇ ਚਾਹੀਦੇ ਜਾਂ ਚੁਣੀਆਂ ਹੋਈਆਂ ਸੰਸਥਾਵਾਂ ਤੱਕ ਨਹੀਂ ਜਾਣੇ ਚਾਹੀਦੇ? ਇਸ ਬਹੁਤ ਬੜਾ ਸਵਾਲ ਹੈ। ਇਹਨਾਂ ਸਵਾਲਾਂ ਦੇ ਦਾਇਰੇ ਦੇ ਵਿੱਚ ਹੀ ਅੱਜ ਅਸੀਂ ਚਰਚਾ ਕਰਾਂਗੇ ਜਿਹੜੀ 24 ਅਪ੍ਰੈਲ 1993 ਨੂੰ ਨੋਟੀਫਾਈ ਹੋਈ ਹੈ ਸੰਵਿਧਾਨ ਦੀ 73ਵੀਂ ਸੋਧ। 73ਵੀਂ ਸੋਧ ਨੇ ਪੰਚਾਇਤੀ ਰਾਜ ਸੰਸਥਾਵਾਂ ਨੂੰ ਰਾਜਸੀ ਸੰਸਥਾਵਾਂ ਦਾ ਜਾਂ ਸੰਵਿਧਾਨਕ ਸੰਸਥਾਵਾਂ ਦਾ ਰੁਤਬਾ ਦਿੱਤਾ ਸੀਗਾ ਔਰ ਉਹ ਰੁਤਬੇ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਤਬਦੀਲੀਆਂ ਕੀਤੀਆਂ ਪੰਚਾਇਤੀ ਰਾਜ ਸੰਸਥਾਵਾਂ ਦੇ ਵਿੱਚ। ਇੱਕ ਤਾਂ ਉਹ 3 ਟਾਇਰ ਸਿਸਟਮ ਬਣਿਆ, ਤਿੰਨ ਟਾਇਰ, ਭਾਵ ਲੋਕਲ ਲੈਵਲ ਦੇ ਉੱਤੇ ਪੰਚਾਇਤ ਹੋਏਗੀ, ਗ੍ਰਾਮ ਸਭਾ ਤੋਂ ਬਾਅਦ, ਗ੍ਰਾਮ ਸਭਾ ਬੁਨਿਆਦੀ ਬਾਡੀ ਹੈ ਤੇ ਉਹਦੇ ਚੋਂ ਪੰਚਾਇਤ ਚੁਣੀ ਜਾਂਦੀ ਹੈ ਹਰ 5 ਸਾਲਾਂ ਬਾਅਦ। ਦੂਜਾ ਫਿਰ ਬਲਾਕ ਲੈਵਲ ਦੇ ਉੱਤੇ ਇੱਕ ਬਲਾਕ ਸਮਿਤੀ ਹੋਏਗੀ, ਜਿਹਨੂੰ ਪੰਚਾਇਤ ਸਮਿਤੀਆਂ ਵੀ ਕਿਹਾ ਜਾਂਦਾ, ਬਲਾਕਾਂ ਦੇ ਸਾਰੇ ਪਿੰਡਾਂ ਨਾਲ ਸੰਬੰਧਿਤ ਫੈਸਲਿਆਂ ਦੇ ਮਾਮਲੇ ਦੇ ਵਿੱਚ। ਤੀਜਾ ਟਾਇਰ ਕਿਹੜਾ ਹੈ? ਉਹ ਜ਼ਿਲ੍ਹਾ ਪ੍ਰੀਸ਼ਦ ਹੈ। ਜ਼ਿਲ੍ਹਿਆਂ ਦੇ ਮਾਮਲੇ ਦੇ ਵਿੱਚ, ਜ਼ਿਲ੍ਹਿਆਂ ਦੇ ਪਿੰਡਾਂ ਦੀ ਯੋਜਨਾਬੰਦੀ ਦੇ ਮਾਮਲੇ 'ਚ, ਵੱਖ-ਵੱਖ ਹੋਰ ਜਿਹੜੇ ਕੰਮਕਾਰ ਜਿਹੜੇ ਉਲੀਕਣ ਦੇ ਮਾਮਲੇ 'ਚ ਜ਼ਿਲ੍ਹਾ ਪ੍ਰੀਸ਼ਦਾਂ ਹੋਣਗੀਆਂ। ਔਰ ਇਹ ਸਾਰੇ ਮਾਮਲੇ ਦੇ ਵਿੱਚ ਚਲਦੇ ਚਲਦੇ ਫਿਰ ਲਗਾਤਾਰ ਪੰਚਾਇਤੀ ਰਾਜ ਇੱਕ ਸਿਸਟਮ ਬਣਿਆ ਉਹਦੇ 'ਚ ਇਹ ਤੈਅ ਕੀਤਾ ਗਿਆ ਕਿ ਪੰਚਾਇਤੀ ਰਾਜ ਦੀਆਂ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਨੂੰ ਕਿੰਨੇ ਪੈਸੇ, ਕਿੰਨਾ ਫਾਈਨਾਂਸ, ਵਿੱਤ ਮਿਲਣਾ ਚਾਹੀਦਾ, ਕਿੰਨੇ ਮੁਲਾਜ਼ਮ ਉਹਨਾਂ ਦੇ ਅਧੀਨ ਹੋਣੇ ਚਾਹੀਦੇ ਨੇ, ਕਿੰਨੇ ਕੰਮ ਉਹਨਾਂ ਨੂੰ ਟਰਾਂਸਫਰ, ਉਹਨਾਂ ਨੂੰ ਤਬਦੀਲ ਕੀਤੇ ਜਾਣੇ ਚਾਹੀਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਬਹੁਤ ਸਾਰੀਆਂ ਹੋਰ ਤਬਦੀਲੀਆਂ ਕਿ ਉੱਥੇ ਸਭ ਦੀ ਪ੍ਰਤੀਨਿਧਤਾ ਕਿਵੇਂ ਹੋਣੀ ਚਾਹੀਦੀ ਹੈ। ਪ੍ਰਤੀਨਿਧਤਾ ਦਾ ਮਤਲਬ ਇਹ ਹੈ ਕਿ ਪਿੰਡਾਂ ਦੇ ਵਿੱਚ ਪਿੰਡ ਇੱਕੋ ਜਿਹੇ ਨਹੀਂ ਹੈ, ਪਿੰਡ 'ਚ ਜਾਤ ਪਾਤ ਹੈ, ਪਿੰਡ 'ਚ ਦਰਜਾਬੰਦੀਆਂ ਨੇ, ਪਿੰਡ 'ਚ ਔਰਤ ਮਰਦ ਵੱਖ-ਵੱਖ ਰਹਿੰਦੇ ਨੇ। ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਇਹ ਤਬਦੀਲੀਆਂ ਆਈਆਂ ਕਿ ਪਿੰਡ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਔਰਤਾਂ ਨੂੰ 50% ਰਿਜ਼ਰਵੇਸ਼ਨ ਮਿਲੀ ਪੰਚ ਬਣਨ ਲਈ, ਸਰਪੰਚ ਬਣਨ ਲਈ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਮੈਂਬਰ ਤੇ ਚੇਅਰਮੈਨ ਬਣਨ ਦੇ ਵਾਸਤੇ। ਔਰ ਇਸੇ ਤਰੀਕੇ ਦੇ ਨਾਲ ਆਬਾਦੀ ਦੇ ਲਿਹਾਜ਼ ਦੇ ਨਾਲ ਜਿਹੜੇ ਦਲਿਤ ਭਰਾ ਨੇ, ਉਹਨਾਂ ਦੇ ਵਿੱਚੋਂ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦਾ ਰਾਖਵਾਂਕਰਨ ਜਿਹੜਾ ਉਹ ਰੱਖਿਆ ਗਿਆ ਕਿ ਉਹਨਾਂ ਚੋਂ ਬਣਨਗੇ। ਈਵਨ ਪਿੰਡਾਂ ਦੀਆਂ ਪੰਚਾਇਤਾਂ 'ਚ ਪਛੜੀਆਂ ਸ਼੍ਰੇਣੀਆਂ ਦੇ ਵੀ ਆਬਾਦੀ ਜਿੱਥੇ 20% ਜਾਂ ਉਹਦੇ ਤੋਂ ਵੱਧ ਹੈ, ਉੱਥੇ ਵੀ ਹੱਕ ਜਿਹੜਾ ਮੈਂਬਰ ਪੰਚਾਇਤ ਦੇ ਵਾਸਤੇ ਰਾਖਵਾਂ ਹੱਕ ਜਿਹੜਾ ਉਹ ਰੱਖਿਆ ਗਿਆ ਉਹ ਸਾਰੇ ਮਾਮਲੇ ਦੇ ਵਿੱਚ। ਇਸੇ 73ਵੀਂ ਸੋਧ ਦੇ ਨਾਲ ਗੱਲ ਅੱਗੇ ਵੱਧਦੀ ਹੈ ਕਿ ਫਿਰ ਵਿੱਤ ਦੇ ਮਾਮਲੇ ਦੇ ਵਿੱਚ, ਫਾਈਨਾਂਸ ਦੇ ਮਾਮਲੇ ਦੇ ਵਿੱਚ ਕਿਵੇਂ ਕੀਤਾ ਜਾਵੇ। ਇਹਦੇ ਲਈ ਜਿਵੇਂ ਕੇਂਦਰ ਦੇ ਵਿੱਚ ਇੱਕ ਨੈਸ਼ਨਲ ਪੱਧਰ ਦਾ ਵਿੱਤ ਕਮਿਸ਼ਨ ਹੁੰਦਾ ਹੈ ਔਰ ਜਿਹੜਾ ਹੁਣ 16ਵਾਂ ਗਠਿਤ ਹੋਣਾ, 15ਵਾਂ ਵਿੱਤ ਕਮਿਸ਼ਨ ਚੱਲ ਰਿਹਾ, ਉਸੇ ਤਰੀਕੇ ਨਾਲ ਰਾਜਾਂ ਦੇ ਵਿੱਚ ਵੀ ਸਟੇਟਾਂ ਦੇ, ਰਾਜਾਂ ਦੇ ਆਪਣੇ ਵਿੱਤ ਕਮਿਸ਼ਨ ਹੋਣਗੇ ਜਿਹੜੇ ਸਿਫਾਰਸ਼ਾਂ ਕਰਿਆ ਕਰਨਗੇ। ਹਰ 5 ਸਾਲ ਬਾਅਦ ਉਹਦੀ ਨਿਯੁਕਤੀ ਹੋਏਗੀ ਕਿ ਕਿੰਨਾ ਪੈਸਾ ਕਿੱਥੋਂ ਆਉਣਾ ਹੈ ਪੰਚਾਇਤੀ ਰਾਜ ਸੈਟਅਪ ਦੇ ਵਿੱਚ। ਪੰਚਾਇਤਾਂ, ਰਾਜ ਸਰਕਾਰਾਂ ਨੂੰ ਆਪਣੇ ਜਿਹੜਾ ਕੰਸੋਲੀਡੇਟਡ ਫੰਡ, ਸੰਚਿਤ ਨਿਧੀ ਫੰਡ ਜਿਹਨੂੰ ਕਹਿੰਦੇ ਆ, ਭਾਵ ਉਹ ਫੰਡ ਹੁੰਦਾ ਜਿਹੜੇ ਟੈਕਸਾਂ ਦੀ ਸਾਰੇ ਪਾਸਿਓਂ ਜਿਹੜੀ ਕਲੈਕਸ਼ਨ ਹੁੰਦੀ ਹੈ, ਇਕੱਠਾ ਕੀਤਾ ਜਾਂਦਾ, ਜਿੰਨਾ ਕੁੱਲ ਤੁਹਾਡੇ ਕੋਲ ਆ ਜਾਂਦਾ ਸੂਬੇ ਦੀ ਸਰਕਾਰ ਕੋਲ, ਉਹਦਾ ਕਿੰਨਾ ਹਿੱਸਾ ਮਿਲਣਾ ਚਾਹੀਦਾ ਪਿੰਡਾਂ ਨੂੰ, ਪੰਚਾਇਤੀ ਰਾਜ ਸੰਸਥਾਵਾਂ ਨੂੰ। ਔਰ ਇਹਦੇ ਨਾਲ ਦੀ ਨਾਲ ਇੱਕ ਨਵਾਂ, ਤੁਸੀਂ ਪਹਿਲਾਂ ਤਾਂ ਇਕੱਲਾ ਇਹੀ ਸੁਣਦੇ ਸੀ ਕਿ ਦੇਸ਼ ਪੱਧਰ ਦਾ ਇੱਕ ਇਲੈਕਸ਼ਨ ਕਮਿਸ਼ਨ ਹੈ ਚੋਣਾਂ ਕਰਾਉਣ ਦੇ ਵਾਸਤੇ। ਹੁਣ ਨਵੀਂ 73ਵੀਂ ਸੋਧ ਤੋਂ ਬਾਅਦ ਇਹ ਹੋਇਆ ਸੀ ਕਿ ਸਟੇਟ ਦਾ ਆਪਣਾ ਇੱਕ ਚੋਣ ਕਮਿਸ਼ਨ ਹੋਏਗਾ। ਹਾਲਾਂਕਿ ਦੋਨਾਂ ਤੇ ਇੱਕ 74ਵੀਂ ਸੋਧ ਵੀ ਹੋਈ ਸੀ ਜਿਹੜੀ ਸ਼ਹਿਰਾਂ ਲਈ ਰਹੀ ਹੈ, ਪਰ ਆਪਾਂ ਗੱਲ ਕਿਉਂਕਿ ਇਹਦੇ ਤੇ ਕਰਦੇ ਹਾਂ, ਸਟੇਟ ਇਲੈਕਸ਼ਨ ਕਮਿਸ਼ਨ ਤੇ ਵਿੱਤ ਕਮਿਸ਼ਨ ਦੋਨਾਂ ਲਈ ਕੰਮ ਕਰਦੇ ਨੇ। ਇਹਦੇ ਨਾਲ ਇਹ ਸੀ ਕਿ ਸਟੇਟ ਇਲੈਕਸ਼ਨ ਕਮਿਸ਼ਨ ਹਰ 25 ਸਾਲੀ ਜਿਹੜੀ ਇਹਨਾਂ ਸੰਸਥਾਵਾਂ ਦੀਆਂ ਚੋਣਾਂ ਕਰਾਇਆ ਕਰੇਗਾ ਔਰ ਇਹ ਉਹਦੀ ਜ਼ਿੰਮੇਵਾਰੀ ਹੋਏਗੀ। ਇਹ ਸੰਵਿਧਾਨਕ ਤੌਰ ਤੇ ਉਸ ਲੈਵਲ ਦੀ ਗੱਲ ਹੋਏਗੀ। ਸੰਵਿਧਾਨਕ ਤੌਰ ਤੇ ਇਹ ਕਿੰਨੀਆਂ ਹੀ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ ਆਈਆਂ ਤੇ ਪਰਮਾਨੈਂਟ ਹੋ ਗਈਆਂ ਉਹ ਸਾਰੇ ਮਾਮਲੇ ਦੇ ਵਿੱਚ। ਆਪਾਂ ਅਗਲੇ ਜਿਹੜੀ ਲੜੀਵਾਰ ਚੀਜ਼ਾਂ ਹੋਣਗੀਆਂ, ਇਹਨਾਂ ਗੱਲਾਂ ਤੇ ਚਰਚਾ ਕਰਨੀ ਆ ਇਕੱਲੇ ਇਕੱਲੇ ਦੇ ਉੱਤੇ ਕਿ ਪਿੰਡ ਦੀ ਪਾਰਲੀਮੈਂਟ ਕਿਵੇਂ ਹੈ, gramsabha, ਗ੍ਰਾਮ ਸਭਾ ਦੇ ਕਿਹੜੇ ਕੰਮ ਨੇ ਤੇ ਕਿੰਨੇ ਅਧਿਕਾਰ ਨੇ। ਫਿਰ ਪੰਚਾਇਤੀ ਰਾਜ ਸਿਸਟਮ ਜਿਹੜਾ ਹੈ ਤੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੱਕ ਉਹ ਕਿਵੇਂ ਬਣਦੀਆਂ ਨੇ, ਉਹਨਾਂ ਦੀਆਂ ਚੋਣਾਂ ਕਿਵੇਂ ਹੁੰਦੀਆਂ ਨੇ ਔਰ ਉਹਨਾਂ ਦੇ ਵਿੱਚ ਸਰਕਾਰਾਂ ਦਾ ਦਖਲ ਕਿੰਨਾ ਹੋ ਸਕਦਾ, ਕਿੰਨਾ ਨਹੀਂ ਹੋ ਸਕਦਾ, ਜਾਂ ਉਹਨਾਂ ਦੇ ਵਿੱਤ ਕਿਵੇਂ ਚੱਲਣੇ ਨੇ, ਫਾਈਨਾਂਸ ਹੁਣ ਪਿਛਲੇ ਇਤਿਹਾਸ ਦੇ ਵਿੱਚ ਕਿੰਨਾ ਫਾਈਨਾਂਸ ਉਹਨਾਂ ਨੂੰ ਮਿਲਿਆ, ਕਿੰਨਾ ਵਿੱਤ ਮਿਲਿਆ, ਕਿੰਨਾ ਨਹੀਂ ਮਿਲਿਆ, ਜੇ ਨਹੀਂ ਮਿਲਿਆ ਤਾਂ ਕਿਉਂ ਨਹੀਂ ਮਿਲਿਆ, ਇਹ ਸਵਾਲ ਵੀ ਉਹਦੇ 'ਚ ਆਪਾਂ ਐਡਰੈਸ ਕਰਾਂਗੇ। ਚੋਣਾਂ 5 ਸਾਲ ਤੋਂ ਅੱਗੇ ਨਹੀਂ ਵਧਾਈਆਂ ਜਾ ਸਕਦੀਆਂ। ਸਰਕਾਰਾਂ ਜੇ ਕੋਸ਼ਿਸ਼ ਵੀ ਕਰਨ ਤਾਂ ਵੀ ਪਿਛੋਕੜ ਕੀ ਹੈ, ਕਿਵੇਂ ਸਰਕਾਰਾਂ ਨੇ ਕੋਸ਼ਿਸ਼ਾਂ ਕੀਤੀਆਂ, ਕਿਵੇਂ ਉਹ ਅਸਫਲ ਹੋਈਆਂ, ਉਹ ਗੱਲ ਵੀ ਉਹਦੇ ਵਿੱਚ ਆਪਾਂ ਕਰਾਂਗੇ। ਔਰ ਇਸੇ ਤਰੀਕੇ ਦੇ ਨਾਲ ਜਿੰਨੇ ਵਿਭਾਗ ਇਹਨਾਂ ਨੂੰ ਟਰਾਂਸਫਰ ਕਰਨੇ ਸੀ, ਤਬਦੀਲ ਕਰਨੇ ਸੀ, ਉਹ ਕਿੰਨੇ ਮਿਲੇ, ਮਿਲੇ ਜਾਂ ਨਹੀਂ ਮਿਲੇ, ਜੇ ਨਹੀਂ ਮਿਲੇ ਤਾਂ ਕਿਉਂ ਨਹੀਂ ਮਿਲੇ ਤੇ ਕਿੰਨੇ ਮਿਲਣੇ ਚਾਹੀਦੇ ਨੇ ਤੇ ਉਹ ਵਿਭਾਗ ਕਿਹੜੇ ਨੇ। ਔਰ ਇਸੇ ਢੰਗ ਦੇ ਨਾਲ ਬਜਟ ਦੇ ਵਿੱਚੋਂ ਕਿੰਨਾ ਪੈਸਾ ਗਿਆ ਤੇ ਉਹ ਕਿਉਂ ਨਹੀਂ ਗਿਆ, ਜੇ ਨਹੀਂ ਗਿਆ ਤਾਂ ਉਹ ਸਾਰੀਆਂ ਗੱਲਾਂ ਵੀ ਉਹਦੇ 'ਚ ਕਰਾਂਗੇ। ਇਸੇ ਢੰਗ ਦੇ ਨਾਲ ਜਿਹੜੀ ਰਿਜ਼ਰਵੇਸ਼ਨ ਆ, ਰਾਖਵਾਂਕਰਨ ਹੈ, ਉਹ ਕਿਵੇਂ ਬਣਦਾ ਔਰ ਜੇ ਬਣਦਾ ਵੀ ਹੈ, ਜੇ ਉਹ ਚੁਣੇ ਵੀ ਜਾਂਦੇ ਨੇ, ਪ੍ਰੈਕਟਿਸ ਕੀ ਹੈ, ਅਮਲ ਕੀ ਹੈ, ਕਿਸ ਢੰਗ ਨਾਲ ਚੱਲਦੇ ਨੇ। ਇਸੇ ਲਈ ਪਿੰਡਾਂ ਦੇ ਟੋਟਲ ਵਿਕਾਸ ਨਾਲ ਜੁੜੀਆਂ ਇਹ ਜਿਹੜੀਆਂ ਸੰਸਥਾਵਾਂ ਨੇ, ਇਹਦੇ 'ਚ ਸਰਕਾਰ ਦਾ, ਪ੍ਰਸ਼ਾਸਨ ਦਾ, ਪਿੰਡਾਂ ਦੇ ਲੋਕਾਂ ਦਾ, ਚੁਣੇ ਗਏ ਨੁਮਾਇੰਦਿਆਂ ਦਾ ਰੋਲ ਕੀ ਹੈ, ਇਹ ਇਸ ਲੜੀਵਾਰ ਦੇ ਵਿੱਚ ਆਪਾਂ ਲਗਾਤਾਰਤਾ ਦੇ ਵਿੱਚ ਚਰਚਾ ਕਰਾਂਗੇ। ਔਰ ਇਹ 73ਵੀਂ ਸੰਵਿਧਾਨਕ ਸੋਧ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਹੁਣ ਇਹ ਸੰਸਥਾਵਾਂ ਸੰਵਿਧਾਨਕ ਸੰਸਥਾਵਾਂ ਨੇ, ਇਹ ਕੇਵਲ ਸੇਵਾ ਸੰਮਤੀ ਵਾਲੀਆਂ ਸੰਸਥਾਵਾਂ ਨਹੀਂ ਹੈ। ਇਹਦੇ ਚੁਣੇ ਗਏ ਨੁਮਾਇੰਦੇ ਜਿਹੜੇ 1 ਲੱਖ ਤੋਂ ਵੱਧ ਬਣਦੇ ਨੇ, ਇਹਦੇ ਤੇ ਵੀ ਗੱਲ ਕਰਾਂਗੇ ਕਿ ਉਹ ਕਿਵੇਂ ਬਣਦੇ ਨੇ, ਕਿਸ ਤਰੀਕੇ ਦੀਆਂ ਨੇ। ਖਾਸ ਤੌਰ ਦੇ ਉੱਤੇ ਜਦੋਂ ਤੋਂ ਮਨਰੇਗਾ ਵਰਗੀਆਂ, ਜਦੋਂ ਤੋਂ ਵੱਖ-ਵੱਖ ਸਕੀਮਾਂ ਆਈਆਂ ਨੇ, ਹੋਰ ਕਈ ਕਾਨੂੰਨ ਇਹੋ ਜਿਹੇ ਬਣ ਗਏ ਨੇ ਉਦੋਂ ਬਾਅਦ ਲਗਾਤਾਰਤਾ ਦੇ ਵਿੱਚ, ਜਿਹੜੇ ਸਧਾਰਨ ਗਰੀਬ ਆਮ ਸਧਾਰਨ ਲੋਕਾਂ ਨੂੰ ਬੇਹੱਦ ਲਾਭ ਪਹੁੰਚਾ ਸਕਦੇ ਨੇ, ਉਹਨਾਂ 'ਚ ਜ਼ਿੰਮੇਵਾਰੀਆਂ ਕੀ ਨੇ ਪੰਚਾਂ, ਸਰਪੰਚਾਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦੇ ਵਿੱਚ। ਉਹਨਾਂ ਨੂੰ ਆਪ ਵੀ ਇਹ ਦੇਖਣ ਸਮਝਣਾ ਪਏਗਾ ਕਿ ਉਹਨਾਂ ਦੇ ਹੱਕ ਕੀ ਨੇ, ਕੀ ਉਹ ਕਠਪੁਤਲੀ ਵਾਂਗ ਚੱਲਣ ਜਾਂ ਆਪਣੇ ਹੱਕਾਂ ਨੂੰ ਪਛਾਣ ਕੇ ਆਪਣੇ ਲੋਕਾਂ ਦੀ ਰਾਏ ਨਾਲ ਅੱਗੇ ਜਾ ਕੇ ਫੈਸਲੇ ਲੈਣਗੇ। ਔਰ ਇਹ ਲਗਭਗ ਬੜੇ ਵੱਡੇ ਗਿਣਤੀ ਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਗਰਾਸ ਰੂਟ ਲੈਵਲ ਦੇ ਬੁਨਿਆਦੀ ਜਿਹੜੀ ਜਮਹੂਰੀਅਤ ਦਾ ਮੁੱਢਲਾ ਕਦਮ ਹੈ, ਜਿਹੜਾ ਮੁੱਢਲਾ ਪਾਇਦਾਨ ਹੈ, ਤੇ ਉੱਥੋਂ ਅਸੀਂ ਜਮਹੂਰੀਅਤ ਨੂੰ ਕਿਵੇਂ ਸ਼ੁਰੂ ਕਰ ਸਕਦੇ ਹਾਂ ਔਰ ਉਹ ਕਿਵੇਂ ਫਿਰ ਪਿੰਡ ਨੂੰ ਵਿਕਾਸ ਵਿਕਸਿਤ ਕਰ ਸਕਦੀ ਹੈ, ਕਿਵੇਂ ਭਾਈਚਾਰਕ ਸਾਂਝ ਬਣਾ ਸਕਦੀ ਹੈ, ਕਿਵੇਂ ਪੰਜਾਬ ਦੀ ਤਰੱਕੀ ਦੇ ਵਿੱਚ ਭੂਮਿਕਾ ਨਿਭਾ ਸਕਦੀ ਹੈ, ਕਿਵੇਂ ਪੂਰੇ ਦੇਸ਼ ਤੇ ਇਨਸਾਨੀ ਕਦਰਾਂ ਕੀਮਤਾਂ ਨੂੰ ਵੀ ਅੱਗੇ ਵਧਾ ਸਕਦੀ ਹੈ, ਇਹਨਾਂ ਗੱਲਾਂ 'ਚ ਕਰਾਂਗੇ। ਇਹ ਸਾਰਾ ਕੁਝ ਹੀ 73ਵੀਂ ਸੰਵਿਧਾਨਕ ਸੋਧ ਨਾਲ ਆਪਸ ਦੇ ਵਿੱਚ ਜੁੜਿਆ ਹੋਇਆ। ਇਸ ਸਮੇਂ ਦੇ ਦੌਰਾਨ ਲਗਭਗ ਜਿਹੜਾ ਦੌਰ ਚੱਲਿਆ, ਲਗਭਗ 40 ਸਾਲਾਂ ਦਾ, 30 ਸਾਲ ਹੋ ਗਏ, 3 ਦਹਾਕੇ ਹੋ ਗਏ ਨੇ ਇਹਨੂੰ ਲਾਗੂ ਹੋਏ ਨੂੰ, ਉਹਦੇ ਚ ਕਾਰਗੁਜ਼ਾਰੀਆਂ ਕਿਹੋ ਜਿਹੀਆਂ ਰਹੀਆਂ ਨੇ, ਇਹਦੀ ਆਲੋਚਨਾਤਮਕ ਵਿਆਖਿਆ ਵੀ ਆਪਾਂ ਕਰਾਂਗੇ। ਤੁਸੀਂ ਦੇਖਦੇ ਰਹਿਣਾ ਪੁਲਾਂਘ ਦੀ ਇਸ ਲੜੀ ਨੂੰ ਵੀ, ਜਿਵੇਂ ਤੁਸੀਂ ਮਨਰੇਗਾ ਦੀ ਲੜੀ ਦੇਖੀ ਹੈ ਇਹ ਤੋਂ ਪਹਿਲਾਂ, ਮਨਰੇਗਾ ਕਾਨੂੰਨ ਕੀ ਕਹਿੰਦਾ, ਤੇ ਉਸੇ ਤਰੀਕੇ ਦੇ ਨਾਲ ਇਹ ਲੜੀ ਦੇ ਵਿੱਚ ਵੀ ਪੇਂਡੂ ਆਰਥਿਕਤਾ ਤੇ ਪੇਂਡੂ ਲੋਕਾਂ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਤੇ ਪੰਚਾਇਤੀ ਰਾਜ ਦੀ ਲੜੀ ਚਲਾਵਾਂਗੇ। ਧੰਨਵਾਦ, ਦੇਖਦੇ ਰਹੋ ਪੁਲਾਂਘ।